ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਕੋ ਦੋ ਪਸ਼ੂ ਆ, ਇੱਕ ਸੂਈ ਸਵਾਈ ਆ ਤੇ ਇੱਕ ਤੋਕੜ ਗੱਭਣ ਆ, ਮੀਨੀ ਮਹੀਂ।
ਖਾਣਾ ਖਾ ਲਾ।
ਵੀਰ ਜੀ ਥਣ ਦਿਖਾ ਦਿੰਦਾ ਤੁਹਾਨੂੰ ਮਹੀਂ ਦੇ, ਫਲੀਆਂ ਵਾਲੇ ਥਣ ਲੱਗੇ ਤੇ ਮਹੀਂ ਦਾ ਕੱਦ ਕਾਠ ਪੂਰਾ ਫੁੱਲ ਲੱਗਾ ਵਾ। ਇੱਕ ਵੀਰ ਜੀ ਮੀਨੀ ਆ ਗਈ ਨੀਲੀ ਰਾਵੀ ਚ, ਤੇ ਲੈਨੇ ਵੀਰ ਕੋ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ। ਹਾਂ,
ਵਧੀਆ ਵੀਰ ਜੀ, ਵਧੀਆ
ਬਸ ਵਧੀਆ।
ਹੋਰ ਸਿਹਤਾਂ ਠੀਕ ਠਾਕ ਜੀ?
ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ। ਜਿੰਨੇ ਮਨ Manmeet dairy farm ਵੇਖਣਾ, ਜਿੰਨੇ ਵੀਰ ਭੈਣ ਭਰਾ, ਸਾਰਿਆਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਇਸ ਚ।
ਵੀ ਤੇ ਹਾਂ ਤੇ ਹਾਂ ਹਾਂ
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ।
ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਪਹਿਲਾਂ।
ਨਾਮ ਮੇਰਾ ਸੁੱਖ ਜੀ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ
ਪਿਛਲੇ ਡੰਗਰ ਦੱਸੋ ਪਹਿਲਾਂ, ਵੇਗੇ ਆ?
ਹਾਂ ਸਾਰੇ
ਡੰਗਰ ਸੁੱਖ ਜੀ ਵੇਖੇ, ਉਦਣ ਹੀ ਵੇਖੇ।
ਮਹਾਰਾਜ ਦੀ ਕਿਰਪਾ ਨਾਲ।
ਹਾਂ, ਬੜੀ ਮਹਾਰਾਜ ਦੀ ਕਿਰਪਾ, ਉਸੇ ਵੇਲੇ
ਹਾਂ ਸਾਰਾ ਵਿਕਦਾ ਜਾਂਦਾ ਮਾਲ
ਚਲੋ ਵੀਰ ਜੀ, ਰੇਟ ਬੜੇ ਜਾਇਜ਼ ਪਾਉਂਦੇ ਤੁਹਾਡਾ ਰੇਟ
ਅੱਗੇ ਵੇਖੇ।
ਹਾਂਜੀ ਹਾਂਜੀ
ਰੇਟ ਵੀ ਛੋਟੇ ਛੋਟੇ ਸੀ, ਡੰਗਰ ਵੀ ਚੰਗੇ।
ਰੇਟ ਉਦਣ ਵੀ ਕਹਿੰਦੇ ਜਿਹੜੀ ਤੋਕੜ ਗੱਭਣ ਮਹੀਂ ਪਾਈ ਸੀ, ਕਹਿੰਦੇ ਉਹਨੇ ਮੇਲਾ ਲਾਇਆ ਤੁਹਾਡੀ।
ਬਹੁਤ ਜ਼ਿਆਦਾ ਹੀ ਉਹ ਉਹ ਇੱਥੇ ਬੜੀ ਵਿਕਦੀ ਜ਼ਿਆਦਾ ਲੋਕ
ਹਾਂ, ਪੂਰਾ ਪੂਰਾ ਪੂਰਾ। ਹਾਂਜੀ ਹਾਂਜੀ
ਅੱਜ ਫੇਰ ਕਹਿੰਦੇ ਤੋਕੜ ਗੱਭਣ ਲਿਆਂਦੀ ਆ
ਨਫਾ ਮਿਲਦਾ ਨਾਲ। ਇੱਕ ਤੋਕੜ ਗੱਭਣ ਝੋਟੀ ਬਹੁਤ ਚੰਗੀ ਆ ਆਪਣੇ ਕੋਲ, ਮੀਣੀ
ਹਾਂਜੀ
ਨੀਲੀ ਰਾਵੀ ਚ,
ਹਾਂਜੀ
ਨੀਲੀ ਰਾਵੀ ਦੀ ਮੀਣੀ ਹੈ।
ਮੀਨੀ।
ਹਾਂ,
ਇਹ ਵੀਰ ਜੀ ਕਰਮਾਂ ਵਾਲੀ ਕਹਿੰਦੇ ਝੋਟੀ ਹੁੰਦੀ ਆ।
ਹਾਂਜੀ ਹਾਂਜੀ
ਬਹੁਤ ਜ਼ਿਆਦਾ ਕਰਮਾਂ ਵਾਲੀ ਕੇ
ਦੱਸੋ ਵੀਰ ਜੀ ਫਿਰ,
ਦਿਖਾਓ ਤੁਸੀਂ।
ਦੱਸੋ ਵੀਰ ਜੀ, ਵੇਖ ਲਓ ਵੀਰ ਜੀ।
ਇਹ ਪਿਓਰ ਮੀਣੀ ਹੈ।
ਤੋਰੀਏ
ਤੋ ਖਲੋ ਜਾ, ਖਲੋ ਜਾ ਇੱਕ ਮਿੰਟ।
ਨਹੀਂ, ਖਲੋ ਜਾ, ਖਲੋ ਜਾ। ਇਹ ਸੁੱਖ ਜੀ ਹੈਗੀ ਆ ਛੇ, ਦੋ ਤਰੀਕ ਨੂੰ ਛੇ ਮਹੀਨੇ ਹੋ ਜਾਣੇ ਆ।
ਅੱਛਾ, ਇਸ ਤਰੀਕ ਨੂੰ ਆ ਜਿਹੜੇ ਦੋ ਮਹੀਨੇ, ਉਹ ਛੇ ਮਹੀਨੇ ਹੋ ਜਾਣੇ।
ਹਾਂ, ਦੋ ਸਤੰਬਰ ਦੀ ਬਣੀ ਹੋਈ ਆ, ਪੂਰੀ ਤਰੀਕ ਲਿਖੀ ਹੋਈ ਆ।
ਅੱਛਾ, ਪੂਰੀ ਲਿਖੀ ਤਰੀਕ ਆ।
ਹਾਂ, ਦੂਜਾ ਸੂਆ ਗਾ, ਤੀਜੇ ਸੂਆ ਸੂਣਾ ਇਹਨੂੰ।
ਹਾਂਜੀ,
ਹਾਂ, ਬਾਕੀ ਪਿਓਰ ਸਿੰਗ ਦੋਵੇਂ ਹਿਲਦੇ ਆ।
ਦੋਵੇਂ ਹਿਲਦੇ, ਹਿਲਾਇਓ ਵੀ, ਹਿਲਾਇਓ।
ਹਾਂ, ਪਿਓਰ ਮੀਣੀ ਅਸਲ ਨੀਲੀ ਆ।
ਵੇਖੋ ਵੀਰ ਜੀ, ਸਿੰਗ ਦੋਵੇਂ ਹਿੱਲਣ ਦੇ ਆ।
ਕਿਸੇ ਨੇ ਵੀ ਕਹਿ ਦੇਣਾ ਮੁੜ ਕੇ ਹਿੱਲਣ ਨਾ।
ਨਾਲ ਪੂਰੇ।
ਨਹੀਂ ਨਹੀਂ, ਹਿਲਦੇ ਹਿਲਦੇ ਵੇਖੋ ਵੀਰ ਜੀ।
ਬੜੇ ਚੰਗੇ ਰਿਕਾਰਡ ਸੁੱਖ ਜੀ, ਤੇਰਾਂ ਕਿਲੋ ਦੁੱਧ ਚੋਇਆ ਦੂਜੇ ਸੂਏ।
ਅੱਛਾ, ਦੂਜੇ ਸੂਏ ਤੇਰਾਂ ਚ ਹੋਇਆ ਵਾ।
ਹਾਂ, ਹੁਣ ਦਸ ਕੁ ਦਿਨ ਹੋਏ ਛੱਡ ਦਿੱਤੀ ਆ। ਵੇਖੋ ਥਣ ਕੀ ਲੱਗਾ ਕਿਤੇ, ਐ ਵੱਖਰਾ ਵੱਖਰਾ ਥਣ ਲੱਗਾ ਵਾ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਵੀਰ ਕਹਿੰਦਾ ਦਸ ਕੁ ਦਿਨ ਹੋਏ ਛੱਡੀ ਨੂੰ, ਦੁੱਧ ਚੰਗਾ ਦਿੱਤਾ ਵਾ ਤੇ ਤੀਜੇ ਸੂਏ ਅਰਕੀ ਨੇ ਸੂਣਾ ਗਾ।
ਹਾਂਜੀ ਹਾਂਜੀ
ਹਾਂ,
ਥਣਾਂ ਦੀ ਫੁੱਲ ਗਾਰੰਟੀ ਹੋ ਗਈ, ਜਿੱਦਾਂ ਮਰਜ਼ੀ ਪਾਸ ਕਰ।
ਤੇ ਵੀਰ ਜੀ ਖੋਲਿਓ ਇਹਨੂੰ, ਖੋਲ ਦਿਓ ਵੀਰ ਜੀ।
ਖੋਲ ਦੋ।
ਕੱਦ ਕਾਠ ਚੰਗਾ ਲੱਗਾ ਮੈਨੂੰ ਤਾਂ ਹੈ ਗਰੰਟੀ ਜਾਂ ਫਿਰ ਵੇਖ ਲਓ।
ਅਸਲ ਪਿਓਰ ਬਰੀਡ, ਬੜੀ ਬਰੀਡ ਚੰਗੀ ਤੇ ਹੈ।
ਹਾਂਜੀ ਹਾਂਜੀ, ਤੋਰ ਦੋ ਐਨ ਭਾਈ।
ਇਦਾਂ ਦੀ ਤੇ ਲੱਭਦੀ ਨਹੀਂ।
ਦੇਖੋ ਵੀਰ ਜੀ, ਤੋਰ ਦਿਖਾ ਦਿੰਦੇ ਤੁਹਾਨੂੰ।
ਕਿਉਂਕਿ ਇੰਨਾ ਕੁ ਚਾਰੂ ਆ ਮੱਝ, ਜੋ ਮਰਜ਼ੀ ਸੁੱਟੀ ਜਾਏ, ਪਲੀ ਆ ਪੂਰੀ।
ਹਾਂਜੀ, ਪਲੀ ਜੁੜੀ ਆ ਰਾਜੀ ਵੀਰ ਜੀ।
ਹਾਂ,
ਨਾਲੇ ਵੀਰ ਜੀ ਚੰਗੀ ਮਹੀਂ, ਨਾਲੇ ਹੈ ਗਰੰਟੀ ਚ।
ਹਾਂਜੀ ਹਾਂਜੀ
ਵੇਖੋ ਵੀਰ ਜੀ, ਕੋਈ ਵੀਰ ਭਰਾ ਲੈ ਜੂ, ਜਿਹੜੇ ਮਹੀਨੇ 'ਚ ਜਾ ਕੇ ਤੇ ਸੂਣਾ ਨਾ, ਉਹ ਡਬਲ ਪੈਸੇ ਕਰੂਗੀ ਜਾ ਕੇ ਬਾਅਦ ਚ।
ਹਾਂਜੀ ਆਵੇ। ਹਾਂਜੀ ਹਾਂਜੀ
ਤੇ ਤੋਕੜ ਗੱਭਣ ਤੇ ਅੱਗੇ ਵੀਰ ਜੀ ਡੰਗਰ ਬਹੁਤ ਘੱਟ ਲੱਭਦਾ ਵਾ।
ਬਾਕੀ ਭਾਅ ਹੀ ਵੇਖੋ ਕਿਦਾਂ ਦਾ ਕਰ ਦੇਣਾ ਵਾ, ਬਿਲਕੁਲ
ਹਾਂਜੀ,
ਦੇ ਲੈਣ ਜੀ।
ਜਾਇਜ਼ ਜਿਹਾ ਹੀ।
ਦੇਣ ਲੈਣ ਵਾਲਾ ਕਰ ਦੇਣਾ ਵਾ।
ਹਾਂ, ਕਿਉਂਕਿ ਗਾਂ ਜਿਹੜਾ ਵੀਰ ਭਰਾ ਸਾਂਭ ਲੂਗਾ, ਡਬਲ ਪੈਸੇ ਹੁੰਦੇ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਵੀਰ ਜੀ, ਇਹ ਡਬਲ ਹੀ ਆ ਤੇ
ਚਵਾਂ ਮਹੀਨੇ। ਹਾਂ,
ਕੱਟੀ ਪਾਲਦੇ ਆ ਲੋਕੀ, ਕੱਟੀ ਪਾਲਣ ਤੇ ਚੰਗੀ ਆ।
ਨਾਲੇ ਵੀਰ ਜੀ ਨੀਲੀ ਰਾਵੀ ਚ ਆ ਗਈ ਪਿਓਰ ਚ, ਕੱਟੀਆਂ ਹੀ ਦਿੰਦੀ।
ਇਹ ਫਿਰ ਸੁੱਖ ਜੀ ਦਿੰਦੀ ਵੀ ਕੱਟੀਆਂ ਜੀ। ਹਾਂ, ਅੱਗੇ ਦੋ ਸੌ ਤੇ ਕੱਟੀਆਂ ਦਿੱਤੀਆਂ ਨੇ, ਇੱਥੋਂ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਠੀਕ ਹੈ,
ਲਾਗੋਂ ਲਈ ਆਪਣੇ, ਤੇ ਫਿਰ ਉਹਨਾਂ ਨੀਲੀ ਦਾ ਟੀਕਾ ਹੀ ਭਰਾਇਆ ਗਾੜੀ।
ਠੀਕ ਹੈ ਵੀਰ ਜੀ।
ਹਾਂ
ਹਾਂਜੀ ਹਾਂਜੀ
ਨੀਲੀ ਦਾ ਫੇਰ ਟੀਕਾ ਭਰਾਇਆ ਵਾ।
ਹਾਂ,
ਵੇਖੋ ਵੀਰ ਜੀ, ਵੀਰ ਨੇ ਕਹਿਤਾ ਤੇ ਦੱਸੋ ਵੀਰ ਜੀ ਫਿਰ ਰੇਟ।
ਸੁੱਖ ਜੀ ਮੁੱਲ ਇਹ ਛੋਟਾ ਜਿਹਾ ਹੀ ਆ,
ਹਾਂਜੀ,
ਦੇ ਨਾਲ ਵਾਲੀ ਗੱਲ ਕਰਨੀ।
ਮੁੱਲ ਪਝੱਤਰ ਸੱਤਰ ਦੇ ਦਈਏ।
ਸੱਤਰ ਦੀ
ਹਾਂ,
ਨਹੀਂ, ਦੋ ਹਜ਼ਾਰ ਹੋਰ ਮਾਨ ਕਰੀਏ।
ਕਰੋ ਮਾਨ, ਦੋ ਹਜ਼ਾਰ ਹੋਰ ਮਾਨ
ਹਾਂਜੀ ਹਾਂਜੀ
ਹੋਰ ਕਰ ਦਈਏ, ਪੈਂਹਠ ਦੇ ਦਈਏ।
ਹੋਰ ਕਰੋ। ਪੈਂਹਠ ਦੀ।
ਹਾਂ,
ਚਲੋ ਪੈ
ਨਹੀਂ ਕਰੋ ਹਜ਼ਾਰ ਖੰਡ।
ਹੋਰ।
ਸੁੱਖ ਜੀ ਜਿਹੜੀ ਦੇ ਦੇਣੀ ਹੈ ਨਾ ਮੈਂ ਦੇਣੀ ਆ।
ਹਾਂਜੀ ਹਾਂ ਨਾ ਹਾਂਜੀ
ਸੱਠ ਹਜ਼ਾਰ ਦੀ।
ਹਾਂ ਨਹੀਂ, ਬਾਹਠ ਹਜ਼ਾਰ ਦੀ ਮੈਂ ਦੇ ਦੇਣੀ ਆ ਬਸ।
ਬਾਹਠ ਹਜ਼ਾਰ ਦੀ ਦੇ ਦੇਣੀ ਆ।
ਹਾਂ,
ਹਾਂਜੀ ਹਾਂਜੀ
ਵੇਖੋ ਵੀਰ ਜੀ, ਵੀਰ ਭਰਾ ਕੋਈ ਫੋਨ ਲਾਊਗਾ ਤੇ ਵੀਰ ਕੋ ਮਾਨਤਾਨ ਕਰਾ ਦਾਂਗੇ ਥੋੜਾ ਬਹੁਤਾ।
ਹਾਂਜੀ ਹਾਂਜੀ।
ਹੁਣ ਦੇਣ ਵਾਲਾ ਕੰਮ ਹੀ ਕਰਤਾ ਆਖੀ ਐਂਡ।
ਹਾਂਜੀ ਹਾਂਜੀ ਠੀਕ ਹੈ ਵੀਰ ਜੀ।
ਹਾਂ, ਬਾਕੀ ਇਹਨੇ ਬਾਹਰ ਕਿੱਥੋਂ ਆਉਣ ਡੇ, ਬਾਹਰ ਤੈਨੂੰ ਪਤਾ ਬਾਜ਼ਾਰ ਕੀ ਚੱਲਣ ਡਿਆ ਹੁਣ ਬਾਹਰ।
ਹਾਂਜੀ ਹਾਂਜੀ, ਨਾਲੇ ਵੀਰ ਜੀ ਗਰੰਟੀ ਚ ਆ ਮਈ, ਚੈੱਕ
ਹਾਂ, ਗਰੰਟੀ ਚੈੱਕ ਪਾਸ।
ਚੈੱਕ ਕਰਾ ਕੇ ਪਾਸ
ਪਾਸ।
ਹਾਂ
ਕਰਕੇ ਆਪਣਾ ਜਿਹੜਾ ਮਰਜ਼ੀ ਖੜੇ।
ਇਹਦਾ ਵੀਰ ਜੀ ਦੱਸਿਓ।
ਸੁੱਖ ਜੀ, ਮੈਂ ਸੂਈ ਆ, ਕੋਈ ਮਹੀਨੇ ਦੀ ਲਾ ਲਿਆ, ਡੇਢ ਦੇ ਲਾ, ਕੱਟਾ ਮਗਰ ਆ।
ਹਾਂਜੀ, ਮਗਰ ਕੱਟਾ ਵਾ।
ਹਾਂ, ਥਣ ਵਿਖਾਓ ਕੀ ਲੱਗਾ ਗਿਆ ਮੱਝ ਨੂੰ।
ਐਨ ਕਰੋ ਵੀਰ ਜੀ ਨੂੰ। ਹਾਂ ਵੀਰ ਜੀ, ਚੰਗਾ ਲੱਗਾ ਮਈ ਨੂੰ, ਅੱਠ ਲੀਟਰ ਦੁੱਧ।
ਦੁੱਧ ਹੋਊਗਾ ਅੱਠ ਕਿਲੋ ਇਹ ਥੱਲੇ। ਇਹ ਸਾਂਭੀ ਨਹੀਂ ਮੱਝ, ਸਿਰਫ ਕੱਦ ਵੱਡੇ ਦੀ ਪੂਰੇ ਮੱਝ ਆ।
ਹਾਂਜੀ, ਕੱਦ ਕਾਠ ਪੂਰਾ ਵੀਰ ਜੀ ਫੁੱਲ ਲੱਗਾ ਵਾ।
ਹਾਂ, ਸਿੰਗ ਹਰ ਕੁਆਲਿਟੀ ਪੂਰੀ ਆ।
ਹਾਂਜੀ ਹਾਂਜੀ
ਕੋਈ ਸੇਵਾ ਵੀਰਾਂ ਲੈ ਜਾਊ ਤਾਂ ਦਸ ਕਿਲੋ ਦੇ ਜੂਗੀ ਆਰਾਮ ਨਾਲ।
ਕੱਟਾ ਹੀ ਚੰਗਾ ਪਲਿਆ ਆ, ਚੰਗਾ ਪਲਿਆ।
ਹਾਂਜੀ ਜੀ, ਕੱਟਾ ਵੀ ਚੰਗਾ ਵੀਰ ਜੀ। ਵੇਖੋ ਵੀਰ ਜੀ, ਥਣ ਦਿਖਾ ਦਿੰਦੇ, ਥਣ ਚੰਗਾ ਲੱਗਾ ਵਾ, ਨੋਕ ਵਾਲਾ ਥਣ ਲੱਗਾ ਵਾ, ਸਾਫ ਸੁਥਰੀ ਆ ਧਾਰ ਵੀ ਕਹਿੰਦਾ
ਕੱਟਾ ਬਹੁਤ ਚੰਗੇ ਟੀਕੇ ਦਾ। ਥਣ ਵੇਖੋ ਕੀ ਲੱਗਾ, ਐਡਾ ਐਡੀ ਮੋਟੀ ਧਾਰ ਕਿਤੇ, ਸਿੰਘ ਫੇਸ ਕੁਆਲਿਟੀ ਵੇਖੋ ਕਿਦਾਂ ਦੀ ਹੈ,
ਹਾਂਜੀ ਹਾਂਜੀ।
ਵੀਰ ਜੀ।
ਕੱਦ ਵੇਖੋ ਕਿੱਡਾ ਕੁ।
ਹਾਂਜੀ ਹਾਂਜੀ ਵੀਰ ਜੀ, ਤੋਰੋ ਮਾੜੀ ਜੀ ਨੂੰ।
ਤੋਰੋ ਜੀ ਡਾਕਟਰ ਸਾਹਿਬ।
ਵੀਰ ਜੀ, ਕੱਦ ਕਾਠ ਪੂਰਾ ਲੱਗਾ ਮਈ ਨੂੰ,
ਇਹ
ਸਾਂਭੀ ਨਹੀਂ ਕਿਸੇ ਨੇ
ਸਿੰਗ ਵੀ
ਮੈਂ ਸਾਂਭੀ ਨੀ ਸਿਰਫ
ਮਹਾਰਾਜ ਜਿਹੜੇ ਦੇਖੀ ਭਰਾ।
ਚੰਗਾ ਲੱਗਾ ਵਾ। ਇਹ ਕਿਸੇ ਵੀਰ ਭਰਾ ਕੋਈ ਲੈ ਜੂ, ਸਾਂਭੂ, ਸੇਵਾ ਕਰੂ, ਮਈ ਦਸ ਲੀਟਰ ਤੋਂ ਤਾਂ ਦੁੱਧ ਦੇਈ ਜਾਊਗੀ।
ਹਾਂਜੀ ਹਾਂਜੀ।
ਆਰਾਮ ਨਾਲ। ਇਹ ਕੱਲ ਪਰ ਕੱਲ ਦੀ ਸਾਡੀ ਪਵਾਈ ਆ, ਇੰਨੀ ਕੀ ਚੱਲ ਜੂਗੀ
ਅੱਗੇ ਨੂੰ ਵੀ ਆਉਂਦੇ ਹੁਣ।
ਸੇਵਾ ਕਰੋ।
ਥਾਨ, ਸਿੰਗਲ ਹੱਡੀ ਬਿਲਕੁਲ।
ਹਾਂਜੀ ਹਾਂਜੀ, ਸੇਵਾ ਕਰੋ ਖੁੰਜੀ ਆ ਵੀਰ ਜੀ, ਕੋਈ ਵੀਰ ਭਰਾ ਸੇਵਾ ਕਰੂਗਾ ਤੇ ਡਬਲ ਹੋ ਜੂ ਮਈ। ਮਈ ਚੰਗੀ ਵੀਰ ਜੀ, ਤੇ ਦੁੱਧ ਵੀਰ ਅੱਠ ਲੀਟਰ ਕਹਿੰਦਾ ਵਾ।
ਹਾਂ, ਇੱਕ ਨੰਬਰ ਚਵਾਈ ਗਰੜੀ ਮੋਟੀ ਚੋਣ ਲੱਗੀ ਆ, ਬਹੁਤੀ ਪੋਲੀ ਚਵਾਈ ਆ ਕਿ।
ਬੋਲੀ ਵੀਰ ਜੀ। ਠੀਕ ਹੈ ਵੀਰ ਜੀ, ਦਿਖਾ ਦਿਓ
ਆ ਬੱਚਾ ਲਾ ਕੇ ਵਿਖਾ ਦਿੰਦੇ ਹੁਣੇ। ਆ ਬਾਅਦ ਲਿਆ
ਵੀਰ ਜੀ। ਵੇਖ ਲਓ, ਕੱਦ ਕਾਠ ਫੁੱਲ ਲੱਗਾ ਵਾ, ਮਈ ਚੰਗੀ ਆ, ਬਸ ਸੇਵਾ ਕਰੋ ਖੁੰਜੀ ਆ। ਜੇ ਵੀਰ ਭਰਾ ਕੋਈ ਲੈ ਜੂ, ਸੇਵਾ ਕਰੂ, ਮਈ ਡਬਲ ਹੋਊਗੀ ਰਾਜੀ ਹੋ ਕੇ।
ਲੋ ਜਾ
ਵੇਖੋ ਵੀਰ ਜੀ, ਪਸਮ ਗਈ ਮਈ। ਕਰਿਓ ਵੀਰ ਜੀ ਬੱਚਾ ਪਰਾਂ ਲੈ ਜਾਓ।
ਲਓ ਜੀ।
ਵੇਖੋ ਵੀਰ ਜੀ, ਥਣ ਹੁਣ ਦਿਖਾਉਂਦੇ ਆ ਤੁਹਾਨੂੰ। ਮਾਰਿਓ ਪਾਣੀ ਮਾੜਾ ਜਿਹਾ ਵਿੱਚ ਵੀਰ ਜੀ। ਠੰਡੀ ਸੀ ਲਿਆ ਮਈ, ਜਿਹੜਾ ਮਰਜੀ ਭਾਵੇਂ ਬੱਚਾ ਬਹਿ ਕੇ, ਨਿਆਣਾ ਸਿਆਣਾ, ਕੋਈ ਬਜ਼ੁਰਗ ਵੀ ਚੋ ਸਕਦਾ, ਕੋਈ ਲੱਤ ਤੋਂ ਲੱਤ ਨਹੀਂ ਚੁੱਕਦੀ ਮਈ। ਵੀਰ ਕਹਿੰਦਾ ਭਾਵੇਂ ਅੱਗੋਂ ਦੀ ਬਹਿ ਜਾਓ, ਭਾਵੇਂ ਪਿੱਛੋਂ ਦੀ ਬਹਿ ਜਾਓ।
ਇਹ ਵੀ ਚੱਲਦਾ ਨਹੀਂ ਤੇ ਮੈਂ
ਕਰੋ ਵੀਰ ਜੀ ਚਪਾਈ।
ਵਿਖਾ ਥਾਣ ਮੁੜ ਕੇ
ਵੇਖੋ ਵੀਰ ਜੀ ਥਣ ਹੁਣ ਵੇਖੋ, ਮਈ ਦਾ ਥਣ ਨਿਕਲਿਆ, ਨੋਕ ਵਾਲਾ ਵੀਰ ਜੀ ਥਣ ਲੱਗਾ ਵਾ, ਸੂਈ ਵਰਗਾ ਪੂਰਾ ਤਿੱਖਾ। ਵੀਰ ਜੀ ਪੂਰੀ ਚਵਾਈ ਕਰਨੀ ਫਿਰ ਕਰ ਦੋ ਚਵਾਈ ਪੂਰੀ।
ਪੂਰੀ ਕਰ ਤੇ ਆ ਧਾਰ ਵਿਖਾਓ ਤੇ
ਧਾਰ ਵੇਖੋ ਵੀਰ ਜੀ, ਧਾਰ ਦਿਖਾਉਂਦੇ ਆ। ਇੰਨੀ ਠੰਡੀ ਸੀਲ, ਇੰਨੀ ਠੰਡੀ ਸੀਲ ਆ ਵੀਰ ਜੀ, ਲੱਤ ਤੋਂ ਲੱਤ ਨਹੀਂ ਮਈ ਚੁੱਕਦੀ।
ਧਾਰਾਂ ਵਿਖਾ ਦੋ ਮੁੜ ਕੇ, ਪਿਛਲੀ ਚਵਾਈ ਵਿਖਾ ਦੋ ਮੁੜ ਕੇ।
ਖਾ ਦੋ ਥੋੜੇ ਤੋਂ ਬਾਅਦ ਵੀਰ ਜੀ ਚਵਾਈ ਹੋ ਗਈ ਫਿਰ ਤੇ।
ਹਾਂ, ਚਵਾਈ ਹੋ।
ਵੀਰ ਜੀ ਠੰਡੀ ਸੀਲ ਆ, ਵੇਖ ਲਓ,
ਠੰਡੇ ਸੀ ਆ
ਹਾਂਜੀ,
ਦਿਖਾਤੀ ਵੀਰ ਭਰਾਵਾਂ ਨੂੰ।
ਸੋ ਚਵਾਈ,
ਜਿੱਦਾਂ ਮਰਜ਼ੀ ਭਾਵੇਂ ਹੁਣੇ ਕੋਈ ਬਹਿ ਜਾ, ਫਿਰ ਧਾਰ ਮਾਰ ਕੇ ਵੇਖੋ ਜੀ।
ਹਾਂਜੀ, ਠੰਡੀ ਸੀ।
ਚਵਾਈ ਇੱਕ ਨੰਬਰ ਸੁੱਖ ਜੇ।
ਹਾਂਜੀ ਹਾਂਜੀ, ਨਹੀਂ ਵੀਰ ਜੀ ਵੇਖ ਲਈ ਚਵਾਈ ਧਾਰ ਬਹੁਤ।
ਇਹ ਵੀਰ ਕੋਈ ਸਾਂਭ ਲਓ ਨਾ, ਕੱਟਾ ਬੜੇ ਟੀਕੇ ਦਾ ਲੱਗਾ ਮਗਰ,
ਆਵੇ ਚੋਈ ਵੇਖ ਲਓ ਥੋੜੀ ਹੱਡੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਕੱਟਾ ਬੜੇ ਚੰਗੇ ਟੀਕੇ ਦਾ ਵਾ। ਹਾਂ, ਬਾਕੀ ਕੋਈ ਵੀਰ ਸਾਂਭ ਲੂਗਾ ਤੇ ਵੱਧ ਵਾਧੇ ਬੰਦੀ ਫੇਰ।
ਤੇ ਵੀਰ ਜੀ ਤੇ ਕੀ ਵੀਰ ਜੀ ਮੁੱਲ ਕਰਨਾ ਦੱਸੋ ਫਿਰ?
ਸੁੱਖ ਜੀ ਮੁੱਲ ਇਹਦਾ ਜਾਇਜ਼ ਕਰਨਾ ਵਾ।
ਹਾਂਜੀ।
ਮੁੱਲ ਅੱਸੀ ਕਰ ਲਈਏ, ਬਿਆਸੀ ਕਰ ਲਈਏ।
ਹਾਂਜੀ।
ਹਾਂ ਨਾ ਜਿਹੜੀ ਛਿਹੱਤਰ ਹਜ਼ਾਰ ਦੀ ਮੱਝ ਦੇ ਦਾਂ।
ਛਿਹੱਤਰ ਹਜ਼ਾਰ, ਚਲੋ ਪਝੱਤਰ ਦੀ ਜਾਣ ਦਿਓ, ਮਾਨਤਾਨ ਕਰ ਦਿਓ ਹਜ਼ਾਰ ਰੁਪਇਆ।
ਛਿਹੱਤਰ ਹਜ਼ਾਰ। ਚੱਲ ਕਰ ਚੱਲ ਪਝੱਤਰ ਦੇ ਦਾਂ ਕੋਈ ਨੀ, ਦੇ ਦਾਂਗੇ।
ਪਝੱਤਰ ਦੀ ਵੀਰ ਕਹਿੰਦਾ ਦੇ ਦਾਂਗੇ। ਤੇ ਵੀਰ ਜੀ ਦੁੱਧ ਅੱਠ ਲੀਟਰ ਪੱਕਾ ਵੀਰ ਕਹਿੰਦਾ, ਭਾਵੇਂ ਦੋ ਟਾਈਮ ਚੋ ਕੇ ਵੀਰ ਭਰਾ ਕੋਈ ਖੜੇ ਭਾਵੇਂ, ਹਨਾ ਵੀਰੇ?
ਬਾਕੀ ਜਿਹੜੀ ਆਉਂਦੀ ਨੀ ਬਾਹਰ ਵੱਡੀ ਮੱਝ ਆ। ਹਾਂ, ਦੁੱਧ ਜਿੰਨਾ ਖਾਂਦੀ ਪੀਂਦੀ ਹੈ ਨਾ, ਦੁੱਧ ਦਸ ਕਿਲੋ ਕਰ ਜਾਣਾ ਆਰਾਮ ਨਾਲ।
ਹਾਂਜੀ ਹਾਂਜੀ।
ਹਾਂ ਹਾਂ, ਬਾਕੀ ਕੋਈ ਵੀ ਜਿਹਨੇ ਖਾਣੀ ਸਾਹਮਣੇ ਹੀ ਅਗਲੇ ਨੇ ਵੀ ਲੈਣੀ।
ਚਲੋ ਭੁੱਖੀ ਆ, ਬੰਦਾ ਰਾਜੀ ਰੂਜੀ ਹੋਈ ਤੇ ਦੁੱਧ ਤੇ ਵਧਾਈ। ਹਾਂਜੀ ਹਾਂਜੀ, ਸਾਹਮਣੇ ਸਾਹਮਣੇ।
ਹਾਂ
ਚਲੋ ਵੀਰ ਜੀ ਰੇਟ ਵੀ ਜਾਇਜ਼ ਕਰਤਾ ਤੁਸੀਂ, ਬਹੁਤ ਵਧੀਆ ਰੇਟ ਕੀਤਾ ਵਾ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਚਲੋ ਵੀਰ ਜੀ ਇੱਕ ਤੋਕੜ ਗੱਭਣ ਆ ਤੇ ਇੱਕ ਵੀਰ ਜੀ ਸੂਈ ਸਵਾਈ ਆ ਮਹੀਨੇ ਕੁ ਦੀ, ਦੋ ਪਸ਼ੂ ਵੀਰ ਕੋ ਚੋ ਚਵਾ ਕੇ ਪਾਸ ਕਰਕੇ ਤਸੱਲੀ ਕਰਕੇ ਮੇਰਾ ਵੀਰ ਭਰਾ ਖੜੇ ਜਿਹਨੇ ਖੜਨੀ ਆ।
ਹਾਂਜੀ, ਬਿਲਕੁਲ ਬਿਲਕੁਲ।
ਤੇ ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।